ਸਟਾਰਟ ਹੈ।
ਚੱਲ ਵੀ।
ਹਾਂਜੀ ਹਾਂਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਆਪਾਂ ਪਹੁੰਚਿਆ ਜੀ ਰੱਲੀ ਪਿੰਡ, ਮੰਡੀ ਲੱਗੀ ਹੋਈ ਹੈ, ਬਹੁਤ ਪੂਰੀ ਭਰੀ ਹੋਈ ਹੈ ਮੰਡੀ ਤੇ ਮਾਲ ਵਾਲੇ ਸਾਰੇ ਮੇਰੇ ਵੀਰ ਪਹੁੰਚ ਗਏ। ਤੇ ਵਪਾਰੀ ਵੀਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਆਓ ਤੇ ਸੌਦੇ ਕਰੀਏ ਆਪਾਂ। ਮੰਡੀ ਚੱਲ ਪਈ, ਵਧੀਆ ਮਾਲ ਆਇਆ ਹੈ ਤੇ ਖਰੀਦਣ ਵਾਲੇ ਬਾਈਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਕੋਈ ਮੇਮਨੇ ਲਓ, ਕੋਈ ਮੇਮਨੀਆਂ ਲਓ, ਵੱਧ ਤੋਂ ਵੱਧ ਆਓ। ਬਹੁਤ ਵਧੀਆ ਮੰਡੀ ਹੈ ਜੀ।
ਹਰ ਐਤਵਾਰ ਨੂੰ।
ਠੀਕ।
ਹਾਂ, ਹਰ ਐਤਵਾਰ।
ਠੀਕ।
ਪ੍ਰਬੰਧ ਬਾਰੇ ਤਾਂ ਪੁੱਛਿਆ।
ਹਾਂਜੀ, ਪ੍ਰਬੰਧ ਪ੍ਰਬੰਧ ਕਿਵੇਂ?
ਪ੍ਰਬੰਧ ਤਾਂ ਜੀ ਬਹੁਤ ਵਧੀਆ, ਚਾਹ ਦਾ ਬਿਸਕੁਟਾਂ ਦਾ ਲੰਗਰ ਲੱਗਿਆ ਹੈ ਤੇ ਪਾਣੀ ਟੈਂਕੀ ਭਰੀ ਹੋਈ ਹੈ ਬੱਕਰੀਆਂ ਵਾਸਤੇ ਤੇ ਬੰਦਿਆਂ ਵਾਸਤੇ ਵੀ ਭਰੀ ਹੋਈ ਹੈ ਤੇ ਪਾਣੀ ਦਾ ਪ੍ਰਬੰਧ ਪੂਰਾ ਜੀ। ਤੇ ਊਂ ਤਾਂ ਅੱਜ ਰੱਬ ਨੇ ਠੰਡੇ ਕਰ ਰੱਖੀ ਹੈ, ਬਹੁਤ ਠੰਡ ਹੈ, ਧੁੱਪ ਹੈ ਨਹੀਂ ਇੰਨੀ ਗਰਮੀ
ਹਾਂਜੀ।
ਹਾਂ ਵੀ ਹੈਗੀ ਹੈ ਜੀ।
ਕਿਹੜੀ ਲੋਕੇਸ਼ਨ ਤੇ ਲੱਗਦਾ?
ਹੈ।
ਕਿਹੜੀ ਲੋਕੇਸ਼ਨ ਤੇ ਹੈ ਜੀ?
ਖੱਤਰੀਵਾਲ ਤੋਂ ਰੰਗੜਿਆ ਰੋਡ ਤੇ।
ਇਹ ਤਾਂ ਜੀ ਖੱਤਰੀ ਹੈ ਤੋਂ ਰੰਗੜਿਆੜਾ।
ਨਾ, ਰੱਲੀ ਤੋਂ ਰੱਲੀ ਰੰਗੜਿਆ ਰੋਡ ਤੇ।
ਰੱਲੀ ਤੋਂ ਰੰਗੜਿਆਲਾ।
ਹਾਂ, ਤੇ ਉੱਚੇ ਟਿੱਬੇ ਦੇ ਉੱਤੇ।
ਠੀਕ ਹੈ ਜੀ।
ਹਾਂਜੀ, ਤੇ ਮੇਰਾ ਖਿਆਲ ਹੈ ਤਿੰਨ ਕਿਲੋਮੀਟਰ ਹੋਣੀ ਰੱਲੀ ਤੋਂ ਮੰਡੀ ਤੇ
ਹਾਂਜੀ।
ਠੱਡੇ ਦੇ ਉੱਪਰ ਆ।
ਇਧਰੋਂ ਹੋਣੀ ਚਾਰ ਕਿਲੋਮੀਟਰ
ਚਾਰ ਚਾਰ
ਰੰਗੜਿਆਲ ਤੋਂ।
ਬਰਾਬਰ ਹੀ ਹੈ ਜੀ,
ਰੰਗੜਿਆਲ ਤੋਂ ਚਾਰ ਕਿਲੋ।
ਹਾਂਜੀ ਹਾਂਜੀ, ਵਿੱਚ ਵਿਚਾਲੇ ਜੇ ਮੰਡੀ ਹੈ।
ਬਰਾਬਰ ਹੈ ਜੀ।
ਠੱਡੇ ਦੇ ਉੱਪਰ ਹੈ ਜੀ।
ਹਾਂ, ਸਾਂਝੇ ਠੱਡੇ ਤੇ।
ਹਾਂਜੀ।
ਹਾਂਜੀ, ਦੋ ਪਿੰਡਾਂ ਦੇ ਠੰਡੇ ਤੋਂ ਉੱਪਰ ਹੈ।
ਠੀਕ ਹੈ ਜੀ।
ਹਾਂਜੀ, ਦੋ ਜੀ।
ਤਿੰਨ ਪਿੰਡ ਨੇ ਕਿ ਦੋ?
ਦੋ ਜੀ ਦੋ।
ਦੋ ਪਿੰਡ ਜੀ।
ਦੋ ਪਿੰਡਾਂ ਦੇ ਠੱਡੇ ਦੇ ਉੱਤੇ ਮੰਡੀ ਲੱਗੀ ਹੋਈ ਹੈ ਜੀ ਤੇ ਉੱਚਾ ਥਾਂ ਹੈ ਬਹੁਤ ਵਧੀਆ, ਕੋਈ ਚਿੱਕੜ ਨਹੀਂ, ਕੋਈ
ਮੇਨ ਪਿੰਡ ਦੋ ਨੇ, ਰੰਗੜਿਆਲ ਤੇ ਛਾਂ ਬਹੁਤ,
ਲੋਕੇਸ਼ਨ ਵਧੀਆ,
ਇਹ ਗਾਰਾ ਨਹੀਂ,
ਕੋਈ ਦਿੱਕਤ ਨਹੀਂ।
ਲੋਕੇਸ਼ਨ ਬਹੁਤ ਵਧੀਆ।
ਬਹੁਤ ਵਧੀਆ ਲੋਕੇਸ਼ਨ ਹੈ ਜੀ। ਤੇ ਬਾਕੀ ਅਗਲੀ ਮੰਡੀ ਹੋਰ ਵੀ ਵਧੀਆ ਭਰੂਗੀ ਜੀ, ਹਰ ਐਤਵਾਰ ਦੀ ਤਰ੍ਹਾਂ।
ਹਰ ਐਤਵਾਰ।
ਠੀਕ, ਧੰਨਵਾਦ।
ਹਾਂਜੀ।
ਦੇਖੋ ਜੀ, ਤੁਹਾਨੂੰ ਇੱਥੇ ਹਰ ਤਰੀਕੇ ਦਾ ਕਾਟੂ ਮਾਲ, ਘਰੇ ਰੱਖਣ ਵਾਲੀਆਂ ਬੱਕਰੀਆਂ, ਬੀਟਲ ਨਸਲ ਦੀਆਂ, ਬਰਬਰੀ ਨਸਲ ਦੀਆਂ ਤੁਹਾਨੂੰ ਪਿਓਰ ਉਰੇ ਬੱਕਰੀਆਂ ਮਿਲ ਜਾਣਗੀਆਂ। ਪੂਰਾ ਪ੍ਰਬੰਧ ਹੈ ਜੀ ਮੰਡੀ 'ਚ, ਜਲ ਪਾਣੀ ਤੇ ਚਾਹ ਦਾ ਪੂਰਾ ਵਧੀਆ ਲੰਗਰ ਹੈ ਜੀ। ਹਰ ਇੱਕ ਨਸਲ ਤੁਹਾਨੂੰ ਉਰੇ ਮਿਲੂਗੀ ਜੀ, ਬਰਬਰੀ, ਬੀਟਲ, ਕਾਟੂ ਮਾਲ। ਸਾਰੇ ਮੇਰੇ ਵੀਰ ਹੁਮ ਹੁਮਾ ਕੇ ਪਹੁੰਚਿਆ ਕਰੋ। ਤਾਂ ਆਹ ਲੋਕੇਸ਼ਨ ਹੈ ਜੀ ਮੰਡੀ ਦੀ, ਉਹ ਸਾਹਮਣੇ ਰੱਲੀ ਤੋਂ ਰੰਗੜਿਆਲ ਸੜਕ ਹੈ ਜੀ। ਜੇ ਅਸੀਂ ਆਪਾਂ ਰ- ਰੰਗੜਿਆਲ ਵਾਲੇ ਪਾਸੇ ਆਉਣੇ ਆ ਤਾਂ ਵੀ ਸਾਨੂੰ ਉਨੀ ਵਾਟ ਪਊ, ਜੇ ਆਪਾਂ ਰੱਲੀ ਵਾਲੇ ਪਾਸੇ ਆਉਣੇ ਆ ਤਾਂ ਥਾਂ ਵੀ ਤਾਂ ਵੀ ਸਾਨੂੰ ਉਨੀ ਵਾਟ ਪਊਗੀ। ਠੀਕ ਹੈ ਜੀ, ਧੰਨਵਾਦ ਬਾਈ ਜੀ।
ਹੂੰ।
ਆ ਬਾਈ ਲਈ ਰਾਜੂ ਮੈਂ ਇੱਕ।
ਓਏ ਮਿੱਟੀ ਖਾ ਰਿਹਾ ਓਏ ਮਿੱਟੀ, ਓਏ ਮਿੱਟੀ ਖਾ ਰਿਹਾ ਮੇਮਣਾ। ਕੌਣ ਹੈ?
ਥੱਲੇ ਹੋ ਜਾਓ ਜੀ।
ਕਿਹੜਾ ਵਾ- ਕਿਹੜੇ ਦੀ ਹੈ ਬੱਕਰੀ ਬਈ?
ਉਹ ਮੁੰਡੇ ਦੀ ਖੜਿਆ ਕਾਲੇ ਪਰਨੇ ਵਾਲੇ ਦੀ। ਲੈਂਦਾ ਕਿੱਥੇ ਸੇਬੀ ਕਿੱਥੇ ਹੈ?
ਆਇਆ ਵੀ ਜੀ ਵੀ।
ਕਿ- ਕਿ- ਕਿਹੜਾ ਉਹ ਪਰਨੇ ਵਾਲਾ?
ਜਾ ਜਾ ਥੱਲੇ ਜਾ। ਉਹ ਖੜਾ ਜੀ।
ਹਾਂ, ਕੀ ਮੰਗਦਾ ਬਾਈ? ਦੱਸੋ, ਦੇਖ ਲਈ ਬਸ।
ਆ ਬੱਕਰੀ ਹੈ ਜੀ।
ਆ ਦੋ ਮੇਮਣੇ ਨੇ।
ਆ ਦੋ ਮੇਮਣੇ ਜੀ।
ਹਾਂਜੀ ਹਾਂਜੀ।
ਫੜ ਗਿਆ।
ਹਾਂ ਜੀ।
ਜਾ ਦੇ ਦੇ।
ਕੀ ਲਾਤਾ?
ਹੂੰ।
ਕੀ ਲਾਇਆ?
ਤੇਰਾਂ ਹਜ਼ਾਰ ਰੁਪਏ ਲਾਏ, ਤੇਰਾਂ ਲਾਏ।
ਹੈਂ? ਤੇਰਾਂ ਇੱਕ ਨਹੀਂ ਦਿੰਦਾ। ਉਹ ਮੰਗਦਾ ਦਾ ਸਤਾਰਾਂ ਹਜ਼ਾਰ ਬੱਕਰੀ।
ਹਾਂ ਹਾਂ ਹੂੰ ਪਹਿਲਾਂ ਅਠਾਰਾਂ ਹਜ਼ਾਰ ਦੀ ਨਿਕਲ।
ਪੰਜ ਚਾਰ ਸੌ ਕਹਿੰਦਾ ਮੈਂ ਕੱਢ ਸਕਦਾ, ਬੱਕਰੀ ਚੰਗੀ ਹੈ, ਬਸ ਸੇਵਾ ਦੀ ਘਾਟ ਹੈ, ਬੱਕਰੀ ਮਾੜੀ, ਕੱਦ ਬਹੁਤ ਹੈ, ਬੱਚੇ ਦੋ ਨੇ।
ਹੂੰ ਬੱਚੇ ਮਾਰੀ ਕੋਈ ਇੰਨੇ ਬੱਚੇ ਨੂੰ, ਬੱਚੇ ਨੂੰ ਮਾਰਦੀ ਕਰੋ।
ਹੈਂ? ਨਹੀਂ ਉਹ ਮਾਰਦੀ। ਲੈ ਭਾਈ ਲੰਦਰਾ ਆ ਜਾ ਰੇ।
ਆ
ਲੱਗੋ ਲਵੇ ਬਈ, ਕਿਹੜਾ ਸੌਦੇ ਵਾਲਾ ਬੰਦਾ?
ਆ ਸ਼ੀਸ਼ੇ ਵੀ
ਆਉਦੀ ਬਾਈ, ਆ ਜਾ ਇੱਧਰ ਜਿਹੜੇ ਲੈਣੀ ਆ।
ਆ ਗਿਆ, ਆ ਗਿਆ।
ਫੜ ਓਏ ਫੜ, ਧਾਰਾਂ ਤਾਂ ਮਾਰ ਲਈਏ।
ਹਾਂ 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 ਹਾਂ
ਤਾਰਾ ਮਾਰ, ਤਾਰਾ ਮਾਰ।
ਫੜੀ
ਕਰ ਚੈੱਕ ਕਰ।
ਥਾਂ ਤਾਂ ਜ਼ਰੂਰੀ ਨੇ ਚੈੱਕ ਕਰਨੀ
ਹੂੰ ਹੂੰ
ਹਾਂ, ਜ਼ਰੂਰੀ ਹੈ ਚੱਕਣਾ।
ਰਾਜੂ ਐ ਘੁੰਮ ਜਾ, ਐ ਘੁੰਮ ਜਾ, ਉਧਰ ਨੂੰ ਹੋ ਜਾ।
ਹੈ।
ਖੁੱਲਾ ਕਰ ਲੋ, ਖੁੱਲਾ।
ਚਲ ਤੇ ਚੜ ਰਹੇ ਆ।
ਆਇਆ ਹੋਇਆ ਬਾਈ ਇੱਧਰ ਆਇਆ ਬਾਈ।
ਉਹ ਲੈ ਵੀ ਨੰਬਰ
ਆਇਆ ਸਾਈਡ ਤੋਂ।
ਵੇਖ ਲੋ ਕਿਹਦਾ ਲੱਗਿਆ। ਹਾਂ ਹਾਂ।
ਤੇਰਾਂ ਹਜ਼ਾਰ ਰੁਪਇਆ ਕਹਿੰਦਾ ਬਾਈ। ਹੋਰ ਫਿਰ
ਤਿੰਨ
ਸਤਾਰਾਂ ਦੀ ਤਾਂ ਨਹੀਂ ਹੈਗੀ ਬੱਕਰੀ, ਜਾਨ ਨਹੀਂ ਹੈਗੀ।
ਕੱਚਾ ਮੁੱਲ ਲਾਉਂਦਾ ਨੀ ਰਾਜੂ, ਪੱਕਾ ਖਿਡਾਰੀ ਆ।
ਪੱਕੇ
ਫਿਰ ਆਖਰੀ ਦੱਸ ਦੂੰ,
ਕੱਢੂ ਰਾਜੂ। ਸਹੀ ਰੇਟ ਮਿਲੂ, ਪੈਸੇ ਮਿਲਣਗੇ ਤੈਨੂੰ।
ਕਰੂਗਾ ਕਰੂਗਾ ਕੰਮ।
ਦੱਸ ਆਖਰੀ।
ਮੈਂ ਤਾਂ ਰਾਤ ਤੂੰ ਦੱਸ ਦੇ।
ਸਾਢੇ ਤੇਰਾਂ ਦੀ ਦੇਵੋਗੇ? ਚੌਦਾਂ ਦੀ ਦੇਵੋਗੇ? ਹੈਂ ਦੱਸ ਕਿਉਂ ਜੀ?
ਹੁਣ ਤਾਂ ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਠੀਕ ਹੈ,
ਬੱਕਰੀ ਉਰੇ ਖੋਲ ਕੇ ਕਰ ਲਾ ਰਾਂ,
ਲਿਆ ਵੀ ਖੋਲ ਕੇ। ਬੱਚੇ ਲੈ ਜਾਓ ਇਹਦੇ।
ਬੱਚੇ ਤਾਂ ਆ ਜਾਣਗੇ। ਚੱਲ ਬੱਕਰੀ ਥੋੜੀ ਜਿਹੀ ਲਿੱਸੀ ਐ, ਉਹ ਕੱਦ ਬਥੇਰਾ ਬੱਕਰੀ ਦਾ, ਜੇ ਭਰ ਗਈ ਸਮਾਨ ਤਾਂ ਬਾਈ ਫਿਰ ਤਿਆਰੀ ਕਰਨੀ ਪਊ ਦੀ।
ਹਾਂ ਹੂੰ ਹੂੰ ਹਾਂ ਹਾਂ ਕੰਨ ਨਾ ਫੜ, ਰੱਸੀ ਕਰ, ਰੱਸੀ ਫੜ ਲੈ, ਰੱਸੀ ਫੜ ਲੈ।
ਲਓ ਜੀ।
ਲੈ ਦੱਸੋ ਜੀ, ਕੰਨ ਫੜ ਕੇ ਇੱਧਰ ਲਾ ਲਾ ਓਏ। ਦੱਸੋ ਕੀ ਕਰਨਾ
ਐ ਲਾ ਲਾ।
ਥੋੜੇ
ਹੈ?
ਹੁਣ ਮਾੜਾ ਫਿਰ।
ਥੋੜੇ ਨੇ,
ਫਿਰ ਦੱਸ ਤੂੰ ਵੀ ਕੀ ਕਰਨਾ?
ਪੰਦਰਾਂ ਹੀ ਦੇ ਦੂੰ।
ਪੰਦਰਾਂ ਤੇ ਚੌਦਾਂ ਚ ਕੀ ਫਰਕ ਰਹਿ ਗਿਆ ਯਾਰ?
ਹੈ ਬਾਲਾ ਬਾਲਾ ਫਰਕ ਨਹੀਂ ਹੈਗਾ।
ਫਰਕ ਨਹੀਂ ਫੇਰ ਤਾਂ ਕੋਈ ਫਰਕ ਨਹੀਂ। ਕੱਢ ਦੇ ਫਰਕ ਆ ਰਾਜੂ,
ਕੱਢ ਦੇ ਫਰਕ ਰਾਜੂ,
ਲੈਣਾ ਕਰ, ਸਾਢੇ ਚੌਦਾਂ ਹਜ਼ਾਰ ਦੀ ਹੋ ਗਈ।
ਕੱਢ ਦੇ।
ਚੱਕ
ਹਾਂ, ਚੌਦਾਂ ਤੇਰੇ ਪੱਲੇ ਪਊ, ਪੰਜ ਸੌ ਮੈਂ ਲਊਂ।
ਚੱਲ ਚੱਕ ਨਵੇੜਤੀ, ਚੱਕ ਜੀ।
ਮੇਰਤੀ ਬਈ ਹੈ।
ਚਲੋ ਜੀ।
ਹਾਂ ਲਿਆ ਮੈਂ ਮੈਨੇ।
ਚੱਕੋ ਮੈਂ ਹੁਣੇ ਓਏ, ਚੱਕ ਰਾਜੂ, ਧੰਨਵਾਦ ਤੇਰਾ।
ਹਾਂ ਲਿਆਓ ਜੀ, ਪੈਸੇ ਦਿਓ,
ਆਉ ਜਾਂਦਾ ਹੈਲੋ, ਆਉਂਦਾਗਾ ਆਉਂਦਾ।
ਪੈਸੇ ਦੇ ਬਾਈ। ਆਉਂਦੀ ਹੋਈ ਹੈ,
ਸਾਢੇ ਚੌਦਾਂ ਦੀ ਹੋਈ ਆ,
ਤੈਨੂੰ
ਕੋਈ ਮਾੜੀ ਨਹੀਂ ਹੈਗੀ।
ਕੋਈ ਮਾੜੀ ਨਹੀਂ।
ਮੈਂ ਕਹਾਂ ਕਿ ਰਾਜੂ ਨਾਲ ਲਾਵਾਂ
ਆਇਆ ਬਈ, ਪੈਸੇ ਲੈ ਲੈ।
ਕਰਦਾ ਸਟਾਰਟ। ਹੋ ਗਈ ਸੌਦਾ ਬੱਕਰੀ ਦਾ, ਸਾਢੇ ਚੌਦਾਂ ਹਜ਼ਾਰ ਰੁਪਏ ਦਾ ਸੌਦਾ ਹੋ ਗਈ ਆ ਬੱਕਰੀ ਦਾ। ਰਾਜੂ ਬਾਈ ਨੇ ਸੌਦਾ ਕਰਾਇਆ, ਉਧਰ ਪੇਮੈਂਟ ਦੇ ਰਹੇ ਨੇ। ਉਧਰ ਵੀਡੀਓ ਦਿਖਾ ਬਈ। ਛੇਵੀ ਬੱਛੋਆਣਾ ਨੇ ਬੱਕਰੀ ਲੈਤੀ ਹੈ ਜੀ ਇਹ।
ਸਾਂਭ ਲਾ ਉਹ ਪੱਤਰਾ।
ਠੀਕ ਹੈ, ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।